ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ ਦੁਪਦੇ। ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮਾਗਉ ਸੋ ਪਾਵਉ ਰੇ। ਨਾਮ ਰੰਗ ਇਹੋ ਮਨ ਤ੍ਰਿਪਤਾਨਾ, ਬਹੁਰ ਨਾ ਕਤਹੂ ਧਾਵਉ ਰੇ। ਹਮਰਾ ਠਾਕੁਰ ਸਭ ਤੇ ਉੱਚਾ, ਰੈਨ ਦਿਨਸ ਤਿਸ ਗਾਵਉ ਰੇ।
ਰੈਣ ਦਿਨਸ ਤਿਸ ਗਾਵੋ ਰੇ।
ਰੈਣ ਦਿਨਸ ਤਿਸ ਗਾਵਉ ਰੇ। ਖਿਨ ਮਹਿ ਥਾਪ ਉਥਾਪਨ ਹਾਰਾ, ਤਿਸ ਤੇ ਤੁਝੈ ਡਰਾਵਉ ਰੇ। ਰਹਾਉ। ਜਬ ਦੇਖੋ ਪ੍ਰਭ ਆਪਣਾ ਸੁਆਮੀ, ਤਉ ਅਵਰਹਿ ਚੀਤ ਨਾ ਪਾਵਉ ਰੇ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭ੍ਰਮ ਭਉ ਮੇਟ ਲਿਖਾਵਉ ਰੇ।
ਆਸਾ ਮਹੱਲਾ ਪੰਜਵਾ। ਚਾਰ ਬਰਨ ਚੌਹਾ ਕੀ ਮਰਦਨਾ, ਖਾਟ ਦਰਸ਼ਨ ਕਰ ਤਲੀ ਦੇ। ਸੁੰਦਰ ਸੁਗਰ ਸਰੂਪ ਸਿਆਨੇ, ਪੰਚਹੁ ਹੀ ਮੋਹ ਛਲੀ ਰੇ। ਜੇਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਇਹ ਕਲੀ ਰੇ। ਰਹਾਉ। ਵੱਡੀ ਕੌਮ ਵਸ ਭੱਗ ਹੈ ਨਾਹੀ, ਮੁਹਕਮ ਫੌਜ ਹਠਲੀ ਰੇ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਵੱਡੀ ਕੌਮ ਵਸ, ਇੱਥੇ ਠਮਕ। ਭੱਗ ਹੈ ਨਾਹੀ, ਇੱਥੇ ਵਿਸਰਾਮ ਹੈ। ਮੁਹੱਕਮ ਨਹੀਂ ਕਹਿਣਾ, ਮੁਹਕਮ ਫੌਜ ਹਠਲੀ ਪਾਠ ਉਚਾਰਨ ਕਰਨਾ। ਹਾਹੇ ਤੇ ਠੱਠੇ ਦੇ ਵਿੱਚ ਡੈਸ਼ ਦੇ ਕੇ ਹਠਲੀ ਰੇ, ਹਠਲੀ ਨਹੀਂ ਕਹਿਣਾ ਹੈ। ਕਹੋ ਨਾਨਕ ਤੇਨ ਜਨ ਨਿਰਦਲਿਆ, ਸਾਧ ਸੰਗਤ ਕੈ ਝੱਲੀ ਰੇ। ਇਹ ਝੱਲੀ ਪਦ ਕਸ ਕੇ ਬੋਲਣਾ, ਝੱਲੀ ਨਹੀਂ ਕਹਿਣਾ ਹੈ।
ਆਸਾ ਮਹੱਲਾ ਪੰਜਵਾ। ਨੀਕੀ ਜੀ ਕੀ ਹਰ ਕਥਾ ਊਤਮ, ਆਨ ਸਗਲ ਰਸ ਫੀਕੀ ਰੇ। ਰਹਾਉ। ਬਹੁ ਗੁਣ ਧੁਨ ਮੋਨ ਜਨ ਖਟ ਬੇਤੇ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਬਹੁ ਗੁਣ ਇਹ ਸੰਬੰਧਕ ਪਾਠ ਹੈ। ਧੁਨ ਇੱਥੇ ਠਮਕ ਲਾ ਦੇਣੀ ਹੈ। ਬਹੁ ਗੁਣ ਧੁਨ ਮੁਨ ਜਨ, ਇਹ ਵੀ ਸੰਬੰਧਕ ਪਾਠ ਹੈ। ਖਟ ਬੀਤੀ, ਇੱਥੇ ਵਿਸਰਾਮ ਹੈ। ਅਵਰ ਨਾ ਕਿਛ ਲਾਇਕੀ ਰੇ।
ਬਹੁ ਗੁਣ ਧੁਨ ਮੁਨ ਜਨ ਖਟ ਬੇਤੇ, ਅਵਰ ਨ ਕਿਛ ਲਾਇਕੀ ਰੇ।
ਹਾਂ, ਲਾਇਕੀ ਪਾਠ ਇਕੱਠਾ ਹੀ ਕਰਨਾ ਹੈ।
ਭਿਖਾਰੀ ਨਿਰਾਰੀ ਅਪਾਰੀ ਸਹਜਾਰੀ, ਸਾਧ ਸੰਗ ਨਾਨਕ ਪੀਕੀ ਰੇ।
ਸਾਧ ਸੰਗ ਨਾਨਕ ਪੀਕੀ ਰੇ।
ਆਸਾ ਮਹੱਲਾ ਪੰਜਵਾ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ।
ਗੁਰ ਇੱਥੇ ਯਮਕ ਲੱਗ ਜੇਗੀ। ਗੁਰ ਨਿਮਖ ਨਾ ਮਨ ਤੇ ਟਾਰੀ ਰੇ।
ਰਹਾਉ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਖਿਨ ਰਾਮ ਗੁਰ ਗਮ ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰ ਹਾਰੀ ਰੇ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਜ਼ਿਆਦਾ ਵਿਸਰਾਮ ਤੇ ਹੀ ਰੁਕਣਾ ਹੈ। ਖੇਨ ਰਾਮ ਗੁਰ ਗਾਮ ਹਰ ਦਾਮ ਨਹਿ ਜਾਮ, ਇੱਥੇ ਵਿਸਰਾਮ ਹੈ। ਹਰ ਕੰਠ ਨਾਨਕ, ਇੱਥੇ ਠਮਕ ਹੈ। ਔਰ ਹਾਰੀ ਰੇ, ਔਰ ਹਾਰੀ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਪਾਠ ਕਰਨਾ ਹੈ। ਹਰ ਨਾਨਕ ਕੰਠ ਔਰ ਹਾਰੀ ਰੇ।
ਆਸਾ ਮਹੱਲਾ ਪੰਜਵਾ। ਨੀਕੀ ਸਾਧ ਸੰਗਾਨੀ। ਰਹਾਉ।
ਸੰਗਾਨੀ, ਟਿੱਪੀ ਲੱਗੀ ਹੋਈ ਹੈ। ਨਿੱਕੀ ਸਾਧ ਸੰਗਾਨੀ।
ਨੀਕੀ ਸਾਧ ਸੰਗਾਨੀ। ਰਹਾਉ। ਪਹਿਰ ਮੂਰਤ ਪਲ ਗਾਵਤ ਗਾਵਤ, ਗੋਵਿੰਦ ਗੋਵਿੰਦ ਵਖਾਨੀ। ਚਾਲਤ ਬੈਸਤ ਸੋਵਤ ਹਰ ਜਸ, ਮਨ ਤਨ ਚਰਨ ਖਟਾਨੀ। ਹਉ ਹੌਰੋ ਤੂੰ ਠਾਕੁਰ ਗੌਰੋ।
ਹਾਂ ਹੌਰੋ ਹੌਰੋ ਤੂੰ ਠਾਕੁਰ ਗੌਰੋ।
ਨਾਨਕ ਸਰਨ ਪਛਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।